ਅੱਛਾ।
ਸਰਸਾ ਨਦੀ ਦੇ ਨਾਲ ਨਾਲ ਮਾਤਾ ਜੀ ਤੁਰ ਪਏ, ਜਿੱਧਰ ਨੂੰ ਨਦੀ ਜਾ ਰਹੀ ਹੈ।
ਅੱਛਾ। ਅੱਛਾ।
ਆ ਰਹੀ ਪਹਾੜਾਂ ਵੱਲੋਂ ਸੀ, ਪਹਾੜਾਂ ਵੱਲ ਤਾਂ ਜਾਣਾ ਨਹੀਂ ਸੀ ਉਹਨਾਂ ਨੇ, ਉਹਨਾਂ ਨੂੰ ਪਤਾ ਸੀਗਾ ਵੀ ਉੱਧਰ ਤਾਂ ਪਹਾੜੀ ਹੈ,
ਹਾਂ, ਦੂਜੇ ਪਾਸੇ ਨੂੰ ਚਲੇ ਗਏ। ਹਾਂਜੀ।
ਇੰਨਾ ਕੁ ਤਾਂ ਪਤਾ ਹੀ ਸੀ ਵੀ ਇਹ ਪੰਜਾਬ ਹੈ, ਇੱਧਰ ਨੂੰ ਜਾਵਾਂਗੇ।
ਹਾਂਜੀ, ਹਾਂ।
ਨਦੀ ਦੇ ਨਾਲ ਨਾਲ ਤੁਰ ਪਏ। ਨਦੀ ਇਹ ਚਲਦੀ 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 ਇੱਕ ਕਈ ਕਿਲੋਮੀਟਰ ਜਾ ਕੇ ਇੱਕ ਚੱਕ ਢੇਰਾ ਪਿੰਡ ਆਉਂਦਾ, ਪੱਤਣ ਕਹਿੰਦੇ ਉਹਨੂੰ।
ਅੱਛਾ ਜੀ।
ਉੱਥੇ ਜਾ ਕੇ ਸਤਲੁਜ ਦਰਿਆ 'ਚ ਡਿੱਗਦੀ ਹੈ ਜੀ।
ਅੱਛਾ ਜੀ। ਸਰਸਾ ਨਦੀ।
ਅੱਗੇ ਸਤਲੁਜ ਦਰਿਆ ਵੱਡਾ, ਉਹਦੇ ਵਿੱਚ ਜਾ ਕੇ ਨਦੀ ਡਿੱਗ ਜਾਂਦੀ ਹੈ ਪਾਣੀ।
ਹੂੰ। ਜੀ ਜੀ।
ਮਾਤਾ ਜੀ ਉਹਦੇ ਕੰਢੇ ਕੰਢੇ ਫਿਰ ਇੱਧਰ ਨੂੰ ਤੁਰ ਪਏ।
ਹਾਂਜੀ।
ਚਲਦਿਆਂ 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 ਸਾਰਾ ਦਿਨ ਚੱਲਦੇ ਰਹੇ।
ਹਾਂਜੀ।
ਨਾਲ ਦੋ ਛੋਟੇ ਸਾਹਿਬਜ਼ਾਦੇ ਹੈ, ਮਾਤਾ ਗੁਜਰੀ ਜੀ ਹੈ।
ਛੋਟੇ ਸਾਹਿਬਜ਼ਾਦੇ। ਜੀ।
ਇੱਕ ਮਾਤਾ ਜੀ ਕੋਲ ਖੱਚਰ ਸੀ ਜੀ, ਉਹਦੇ ਉੱਤੇ ਕੁਛ ਕੱਪੜੇ ਸੀਗੇ, ਕੁਛ ਮਾੜੇ ਮੋਟੇ ਪੈਸੇ ਰੱਖੇ ਸੀ, ਮੋਹਰਾਂ ਮੂਹਰਾਂ ਜਿਹੀਆਂ ਹੁੰਦੀਆਂ ਹੀ ਆ ਵੀ ਲੋੜ ਹੁੰਦੀ ਹੈ ਆਪਾਂ ਨੂੰ, ਹੈ ਨਾ।
ਜੀ। ਜੀ। ਹਾਂਜੀ।
ਉਹ ਵੀ ਮਾਤਾ ਜੀ ਬਜ਼ੁਰਗ ਸੀਗੇ, ਉਹਨਾਂ ਕੋਲ ਹੀ ਹੁੰਦਾ ਸੀ ਖਜ਼ਾਨਾ ਸਾਰਾ, ਮਹਾਰਾਜ 'ਤੇ ਰੱਖਦੇ ਨਹੀਂ ਸੀ।
ਹਾਂਜੀ।
ਉਹ ਮਾਤਾ ਜੀ ਨੂੰ ਦਿੱਤਾ ਸੀ ਵੀ ਜਦੋਂ ਲੋੜ ਹੋਊਗੀ ਇਹਨਾਂ ਤੋਂ ਲੈ ਲਾਂਗੇ।
ਲੈ ਲਾਂਗੇ।
ਉੱਦਾਂ ਮਹਾਰਾਜ ਗੁਰੂ ਗੋਬਿੰਦ ਸਿੰਘ ਚਾਹੁੰਦੇ ਵੀ ਨਹੀਂ ਸੀ ਵੀ ਰੱਖੀਏ ਕੋਲ ਇਹ, ਪਰ ਥੋੜ੍ਹੀ ਬਹੁਤੀ ਤਾਂ ਹਰ ਕਿਸੇ ਕੋਲ ਹੁੰਦੀ ਹੈ ਖਜ਼ਾਨਾ।
ਹਾਂਜੀ। ਹੁੰਦੇ ਆ ਜੀ।
ਉਹ ਜਾਂਦੇ ਜਾਂਦੇ ਫਿਰ ਇੱਧਰੋਂ ਕੁੰਮੇ ਮਾਸ਼ਕੀ, ਉੱਥੇ ਇੱਕ ਛੰਨ ਸੀਗੀ ਐਨ ਬਿਲਕੁਲ ਜਿੱਥੇ ਜਾ ਕੇ ਦਰਿਆ 'ਚ ਨਦੀ ਡਿੱਗਦੀ, ਉਹਦੇ ਖੂੰਜੇ ਦੇ ਉੱਤੇ ਇੱਕ ਛੋਟੀ ਜਿਹੀ ਛੱਪੜੀ ਜਿਹੀ ਸੀਗੀ, ਝੋਪੜੀ ਜਿਹੀ।
ਹਾਂ। ਜੀ। ਹਾਂਜੀ।
ਉਹ ਬੰਦੇ ਨੇ ਦੇਖਿਆ ਵੀ ਕੋਈ ਆਏ ਹੈ ਬਿਰਧ ਹੈ ਨਾਲ, ਅਤੇ ਉਹਨੇ ਹੱਥ ਜੋੜੇ, ਪੁੱਛਿਆ ਵੀ ਤੁਸੀਂ ਕੌਣ ਹੋ?
ਹੂੰ। ਆਇਆ। ਹੂੰ। ਜੀ।
ਮਾਤਾ ਜੀ ਉਹਨਾਂ ਨੇ ਦੱਸਿਆ ਵੀ ਇਹ ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦੇ ਆ, ਮੈਂ ਉਹਨਾਂ ਦੀ ਮਾਂ ਆ।
ਹਾਂਜੀ।
ਉਹ ਵਿਚਾਰਾ ਗਰੀਬ
ਹੂੰ।
ਬੜਾ ਮਹਿਸੂਸ ਹੋਇਆ ਉਹਨੂੰ।
ਹੂੰ।
ਉਹਨੂੰ ਇੰਨਾ ਤਾਂ ਪਤਾ ਹੀ ਸੀ ਵੀ ਅਨੰਦਪੁਰ ਸਾਹਿਬ ਨੂੰ ਇੰਨੇ ਮਹੀਨੇ ਦਾ ਘੇਰਾ ਪਿਆ ਹੋਇਆ, ਫੌਜਾਂ ਲੰਘਦੀਆਂ ਸੀ ਉੱਧਰ ਦੀ, ਹੈ ਨਾ।
ਹਾਂ, ਉੱਥੋਂ। ਹਾਂ। ਹੂੰ। ਹੂੰ। ਹਾਂਜੀ।
ਅਤੇ ਕਹਿੰਦਾ ਜੀ ਮੈਂ ਬਹੁਤ ਅਫਸੋਸ 'ਚ ਹਾਂ ਵੀ ਇਹ ਹੋਇਆ ਕੰਮ, ਅਤੇ ਠੰਡ ਬੜੀ ਸੀ।
ਹਾਂ। ਜੀ।
ਉਹਨੇ ਆਖਿਆ ਵੀ ਮੇਰੇ ਕੋਲ ਤਾਂ ਆਹੀ ਝੋਪੜੀ ਹੈ ਜੀ, ਤੁਸੀਂ ਜੇ ਚਾਹੋ ਤਾਂ ਇੱਥੇ ਆ ਜਾਓ।
ਹੂੰ।
ਉਹਨੇ ਆਪ ਝੋਪੜੀ ਵਿੱਚ ਮਾਤਾ ਜੀ ਹੁਣਾਂ ਨੂੰ ਅੰਦਰ ਜੋ ਕੁਛ ਸੀ ਉਹਦੇ ਕੋਲ ਬਿਠਾ ਤਾ, ਥੋੜ੍ਹੀ ਬਹੁਤੀ ਲੱਕੜਾਂ ਲੁੱਕੜਾਂ ਲਾਈਆਂ, ਲਿਆ ਕੇ ਅੱਗ ਬਾਲਤੀ ਅਤੇ ਉਹਨਾਂ ਸਾਹਿਬਜ਼ਾਦਿਆਂ ਨੂੰ ਅਤੇ ਮਾਤਾ ਜੀ ਨੂੰ ਉੱਥੇ ਸੇਕਿਆ।
ਹੂੰ। ਜੀ। ਜੀ। ਠੀਕ ਹੈ। ਹੂੰ।
ਅਤੇ ਲਾਗੇ ਇੱਕ ਪਿੰਡ ਹੈ, ਉੱਥੇ ਦੀ ਇੱਕ ਔਰਤ ਸੀਗੀ, ਉਹਦੇ ਕੋਲ ਗਿਆ, ਲక్ష్ਮੀ ਸੀ ਉਹਦਾ ਨਾਂ।
ਅੱਛਾ।
ਉਹਨੂੰ ਉਹਨੇ ਦੱਸਿਆ ਤਾਂ ਨਹੀਂ ਵੀ ਗੁਰੂ ਜੀ ਦੇ ਸਾਹਿਬਜ਼ਾਦੇ 'ਤੇ ਕੋਈ ਆਏ ਆ, ਕਿਉਂਕਿ ਇਹ ਚੀਜ਼ਾਂ ਸੀਕਰੇਟ ਹੁੰਦੀਆਂ ਉਹਨਾਂ ਟਾਈਮਾਂ 'ਚ।
ਹਾਂਜੀ। ਹਾਂਜੀ।
ਉਹ ਕਹਿੰਦਾ ਵੀ ਕੋਈ ਖਾਸ ਮਹਿਮਾਨ ਆਇਆ, ਵੀ ਤੂੰ ਇਉਂ ਕਰ, ਠੰਡ ਹੈ, ਕੋਈ ਕੱਪੜੇ ਦੇ ਦੇ ਥੋੜ੍ਹੇ ਜਿਹੇ
ਵਾਲਾ ਹੈ। ਹੂੰ। ਹੂੰ।
ਅਤੇ ਕੁਛ ਖਾਣ ਨੂੰ ਦੇ ਦੇ।
ਹਾਂਜੀ।
ਉਹਨੇ ਜੋ ਕੁਛ ਉਹਦੇ ਕੋਲ ਸੀਗਾ ਕੁਛ ਖਾਣ ਨੂੰ ਦਿੱਤਾ
ਹਾਂਜੀ।
ਅਤੇ ਠੰਡ ਦੇ ਵਿੱਚ ਜੋ ਮੋਟੇ ਕੱਪੜੇ ਸੀ ਉਹਨੇ ਦੇ ਦਿੱਤੇ।
ਹੂੰ।
ਅਤੇ ਉਹ ਕਹਿੰਦੀ ਵੀ ਸਰਜੂ? ਕਹਿੰਦਾ ਵੀ ਹਾਂ।
ਹੂੰ।
ਉਹ ਕਹਿੰਦੀ ਮੈਂ ਸਵੇਰੇ ਆਊਂਗੀ।
ਅੱਛਾ ਜੀ।
ਉਹ ਫਿਰ ਲਿਆਇਆ ਕੁੰਮਾ।
ਹਾਂਜੀ।
ਦਰਅਸਲ ਉਹ ਬੇਸਿਕਲੀ ਪਹਿਲਾਂ ਹਿੰਦੂ ਸੀਗਾ, ਹਿੰਦੂ ਤੋਂ ਉਹਨੂੰ ਧੱਕੇ ਨਾਲ ਮੁਸਲਮਾਨ ਬਣਾਇਆ, ਕਰਮੂਦੀਨ ਬਣਾ ਦਿੱਤਾ।
ਅੱਛਾ। ਹੂੰ। ਹੂੰ।
ਫਿਰ ਉਹ ਬਾਅਦ ਵਿੱਚ ਅੰਮ੍ਰਿਤ ਵੀ ਛਕਿਆ ਨੇ।
ਅੱਛਾ।
ਹਾਂਜੀ, ਕਰਮ ਸਿੰਘ ਬਣਿਆ। ਬਾਬਾ ਬੰਦਾ ਸਿੰਘ ਬਹਾਦਰ ਨੂੰ ਮਿਲਿਆ ਉਹ।
ਕਰਮ ਸਿੰਘ ਬਣਿਆ। ਹੂੰ।
ਬਾਬਾ ਬੰਦਾ ਸਿੰਘ ਬਹਾਦਰ ਨੇ ਬੋਰੇ ਖੋਲ੍ਹਤੇ ਮੋਹਰਾਂ ਦੇ, ਕਹਿੰਦੇ ਜਿੰਨਾ ਚਾਹੀਦਾ ਓਨਾ ਲੈ ਜਾ ਚੱਕ ਕੇ, ਤੂੰ ਔਖੇ ਵੇਲੇ ਬਹੁਤ ਵੱਡੀ ਸੇਵਾ ਕੀਤੀ ਹੈ ਨਾ, ਇਹਦਾ ਫਲ ਤੈਨੂੰ।
ਅੱਛਾ। ਹੂੰ। ਹੂੰ। ਜੀ। ਹੂੰ।
ਅਤੇ ਇਹ ਉਸ ਟਾਈਮ ਇਹਨੇ ਫਿਰ ਮਾਤਾ ਜੀ ਹੋਣਾਂ ਨੂੰ ਜੋ ਸੀਗਾ ਲੈ ਕੇ ਆ ਛਕਾਇਆ।
ਹਾਂਜੀ।
ਉੱਥੇ ਮਾਤਾ ਜੀ ਨੇ ਪਹਿਲੀ ਰਾਤ ਪਰਿਵਾਰ ਤੋਂ ਵਿਛੜ ਕੇ, ਇਹ ਨਹੀਂ ਸੀ ਪਤਾ ਵੀ ਪਰਿਵਾਰ ਕਿੱਥੇ ਹੈ,
ਹਾਂਜੀ। ਹਾਂਜੀ।
ਉੱਥੇ ਪਹਿਲੀ ਰਾਤ ਛੋਟੇ ਸਾਹਿਬਜ਼ਾਦੇ ਦੇ ਨਾਲ ਬਤੀਤ ਕੀਤੀ।
ਜੀ।
ਔਰ ਇੱਧਰੋਂ ਕੁਝ ਤਾਂ ਕਹਿੰਦੇ ਆ, ਕੁਝ ਵਿਦਵਾਨ ਤੇ ਵੀ ਕਹਿੰਦੇ ਆ ਵੀ ਜਿਹੜਾ ਗੰਗੂ ਸੀ ਇਹ ਨਾਲੇ ਸੀਗਾ।
ਅੱਛਾ, ਉਦੋਂ ਤੋਂ ਹੀ ਉੱਥੇ।
ਹਾਂ, ਉਹ ਇਹ ਮੰਨਦੇ ਆ ਵੀ ਨਾਲੇ ਆਇਆ ਮਾਤਾ ਜੀ ਉਹਨਾਂ ਦੇ, ਪਰ ਜ਼ਿਆਦਾਤਰ ਵਿਦਵਾਨ ਇਹ ਕਹਿੰਦੇ ਵੀ ਕੁੰਮੇ ਮਾਛੀ ਦੀ ਛੰਨ 'ਤੇ ਮਿਲਿਆ।
ਜੀ। ਹੂੰ, ਜ਼ਿਆਦਾਤਰ ਇਹ ਸੁਣਦੇ ਆ।
ਹਾਂਜੀ,
ਹਾਂਜੀ।
ਉਹਨੂੰ ਪਤਾ ਲੱਗ ਗਿਆ ਵੀ ਮਾਤਾ ਜੀ ਹੋਣੀ ਵੱਖਰੇ ਹੋ ਗਏ, ਕਿਉਂਕਿ ਪਹਿਲਾਂ ਵੀ ਉਹ ਗੁਰੂ ਘਰ ਅਨੰਦਪੁਰ ਸਾਹਿਬ ਰਹਿ ਕੇ ਆਇਆ।
ਹੂੰ। ਹਾਂਜੀ।
ਕਈ ਬੰਦੇ ਇੱਦਾਂ ਕਹਿੰਦੇ ਵੀ ਅਨੰਦਪੁਰ ਸਾਹਿਬ ਖੌਰੇ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਹੀ ਰਹਿ ਕੇ ਆਇਆ। ਇਹ ਗੁਰੂ ਗੋਬਿੰਦ ਸਿੰਘ ਜੀ ਦਾ ਪਰਸਨਲ ਲਾਂਗਰ ਹੀ ਨਹੀਂ ਸੀ।
ਹਾਂ। ਅੱਛਾ।
ਗੁਰੂ ਜੀ ਦੇ ਸਮੇਂ ਵੀ ਉੱਥੇ 16-17 ਲੰਗਰ ਚੱਲਦੇ ਸੀਗੇ ਅਨੰਦਪੁਰ ਸਾਹਿਬ।
ਹੂੰ। ਹੂੰ।
ਤੁਸੀਂ ਸਾਖੀ ਸੁਣੀ ਹੋਣੀ, ਗੁਰੂ ਜੀ ਨੇ ਭੇਸ਼ ਬਦਲ ਕੇ ਲੰਗਰ ਚੈੱਕ ਕੀਤੇ ਸੀਗੇ।
ਹਾਂਜੀ ਹਾਂ। ਹਾਂਜੀ ਹਾਂ।
ਮੇਰਾ ਮੰਨਣਾ ਵੀ ਕਿਸੇ ਲੰਗਰ 'ਚ ਹੋਣਾ ਹੈ,
ਹੂੰ। ਜਿੱਦਾਂ ਸੇਵਾ ਬਾਕੀ ਸੇਵਾਦਾਰ ਕਰਦੇ ਉੱਦਾਂ ਕਰਦਾ।
ਜਿਵੇਂ ਆਮ ਬੰਦੇ ਕਰਦੇ। ਮੈਂ ਕੇਸਗੜ੍ਹ ਸਾਹਿਬ ਰਿਹਾ ਜੀ,
ਹਾਂਜੀ। ਹਾਂਜੀ।
ਸੱਚ ਤਾਂ ਇਹ ਹੈ ਵੀ ਮੈਨੂੰ ਵੀ ਨਹੀਂ ਲੰਗਰ ਦੇ ਬੰਦਿਆਂ ਦਾ ਪਤਾ ਕੌਣ ਕੌਣ ਹੈ, ਮੈਨੂੰ ਤਾਂ ਜਾਣਦੇ ਸੀ ਉਹ, ਪਰ ਮੈਂ ਨਹੀਂ ਸੀ ਸਾਰਿਆਂ ਨੂੰ ਜਾਣਦਾ।
ਹਾਂ, ਕਿੱਥੋਂ ਕਿੱਥੋਂ ਕਿਹੜੇ ਪਿੰਡ ਤੋਂ ਆਉਂਦੇ। ਹਾਂ। ਹਾਂ।
ਅਤੇ ਗੁਰੂ ਗੋਬਿੰਦ ਸਿੰਘ ਜੀ ਕੇਸਗੜ੍ਹ ਸਾਹਿਬ ਦੇ ਲੰਗਰ ਤੋਂ ਬਿਨਾਂ ਹੋਰ ਕਿੰਨੇ ਲੰਗਰ ਆ ਉੱਥੇ, ਉਹਨਾਂ ਨੂੰ ਤਾਂ ਜਾਣਨਾ ਹੀ ਦੂਰ ਰਿਹਾ।
ਉੱਥੇ। ਹਾਂ। ਜੀ।
ਗੁਰੂ ਜੀ ਦੇ ਟਾਈਮ ਵੀ ਬਹੁਤ ਸੰਗਤ ਆਉਂਦੀ ਸੀ।
ਹਾਂਜੀ।
ਇਹ ਮਾਤਾ ਜੀ ਹੁਣਾਂ ਨੂੰ ਮਿਲਿਆ,
ਜੀ।
ਅਗਲੇ ਦਿਨ ਲੱਭਦਾ ਲੱਭਦਾ ਆ ਗਿਆ।
ਹਾਂਜੀ।
ਇਹ ਉਹਨੂੰ ਕੁੰਮੇ ਮਾਸ਼ਕੀ ਨੂੰ ਨੇ ਪੁੱਛਿਆ ਤੂੰ ਕੌਣ ਹੈ? ਉਹ ਬਾਹਰ ਪਹਿਰੇ 'ਤੇ ਸੀਗਾ।
ਹੂੰ। ਹਾਂਜੀ।
ਇਹਨੇ ਆਖਿਆ ਵੀ ਮੈਂ ਛੋਟੇ ਕਿ ਵਿਛੜ ਗਿਆ ਪਰਿਵਾਰ ਤੋਂ, ਉਹਨਾਂ ਨੂੰ ਲੱਭਦਾ ਫਿਰਦਾ। ਉਹਨੇ ਪੁੱਛਿਆ ਤੂੰ ਕੌਣ ਹੈ?
ਅੱਛਾ।
ਕਹਿੰਦਾ ਮੈਂ ਗੁਰੂ ਘਰ ਦਾ ਸੇਵਾਦਾਰ ਹਾਂ, ਮੈਂ ਲਾਂਗਰੀ ਰਿਹਾ। ਹੁਣ ਉਹ ਵਿਚਾਰਾ ਕੁੰਮਾ ਮਾਸ਼ਕੀ ਕਿਹੜਾ ਕੋਈ ਇੱਦਾਂ ਦਾ ਉਹ ਤਾਂ ਹੈ ਨਹੀਂ ਸੀ ਵੀ ਬੰਦਿਆਂ ਦੀ ਪਰਖ ਉਹਨੂੰ ਇੰਨੀ ਜ਼ਿਆਦਾ ਹੋਵੇ।
ਅੱਛਾ। ਹੂੰ। ਹਾਂਜੀ ਹਾਂ।
ਉਹ ਤਾਂ ਇੱਕ ਕੰਮ ਸੀ ਉਹਦਾ, ਕਿਸ਼ਤੀ 'ਚ ਬੰਦਿਆਂ ਨੂੰ ਇੱਧਰਲੇ ਸਤਲੁਜ ਤੋਂ ਇੱਧਰ ਉੱਧਰ ਕਰਦਾ ਸੀਗਾ।
ਉੱਧਰੋਂ ਤਾਂ ਹਾਂ, ਉੱਧਰ ਚੜ੍ਹ ਜਾਂਦਾ ਸੀ।
ਉਹਨੂੰ ਚੜ੍ਹਾ ਕੇ ਉਹਨੇ ਪਾਰ ਲਾਉਂਦਾ ਸੀਗਾ।
ਹਾਂਜੀ।
ਉਹਨੂੰ ਕਹਿੰਦਾ ਵੀ ਜੇ ਤੂੰ ਪਹਿਰੇ ਗੁਰੂ ਘਰ ਦਾ ਹੈਗਾ ਤਾਂ ਫਿਰ ਤੈਨੂੰ ਮੈਂ ਮਾਤਾ ਜੀ ਹੁਣਾਂ ਨੂੰ ਅਤੇ ਸਾਹਿਬਜ਼ਾਦਿਆਂ ਨੂੰ ਮਿਲਾ ਦਿੰਦਾ। ਉਹ ਰਾਤ ਉਹਨਾਂ ਨੇ ਇੱਥੇ ਕੱਟੀ ਹੈ, ਵੀ ਤੂੰ ਉਹਨਾਂ ਨੂੰ ਕਿਤੇ ਟਿਕਾਣੇ ਪਹੁੰਚਦੇ ਕਰ ਦੇ।
ਹੂੰ। ਹੂੰ।
ਇਹ ਕਹਿੰਦਾ ਮਿਲਾ ਦੇ।
ਅੱਛਾ।
ਇਹਦੇ ਮਨ ਵਿੱਚ ਸੀ ਗੰਗੂ ਦੇ ਪਹਿਲਾਂ ਹੀ ਵੀ ਮੈਨੂੰ ਮਿਲ ਜਾਣ ਮਾਤਾ ਜੀ ਹੋਣੀ ਸਾਹਿਬਜ਼ਾਦੇ ਅਤੇ ਮੈਂ ਮੋਹਰਾਂ ਹਨ ਜਾਂ ਉਹਨਾਂ ਨੂੰ ਮੈਂ ਫੜਾ ਦਾਂਗਾ, ਮੈਨੂੰ ਪੈਸੇ ਮਿਲ ਜਾਣਗੇ।
ਵੀ ਇਹਨਾਂ ਕੋਲੇ ਮੋਹਰਾਂ ਨੇ ਹੋਰ। ਹੂੰ, ਵੀ ਮੈਨੂੰ ਨਾਮ ਮਿਲ ਜੂਗਾ।
ਇਸ ਲਾਲਚ ਸੀਗਾ। ਮੋਹਰਾਂ ਦਾ ਉਹਨੂੰ ਨਹੀਂ ਸੀ ਪਤਾ ਪਹਿਲਾਂ।
ਅੱਛਾ।
ਉਹਨੂੰ ਇਹ ਸੀਗਾ ਇਹਨਾਂ ਨੂੰ ਫੜਾ ਕੇ ਤੇ ਇਨਾਮ ਹਾਸਲ ਕਰਾਂਗਾ।
ਫੜਾ ਦੇਵਾਂ। ਮਨ 'ਚ ਬੇਈਮਾਨੀ ਆ ਗਈ ਉਹਦੇ ਨਾ।
ਮਨ 'ਚ ਬੇਈਮਾਨੀ ਸੀਗੀ। ਉਹ ਇਹ ਪਿੰਡ ਪੁੰਡ ਗਿਆ ਹੋਇਆ ਸੀ ਇਹ ਪਹਿਲਾਂ ਹੀ ਆਪਦੇ, ਆਏ ਹੀ ਇਸ ਕਰਕੇ ਸੀ, ਉਹਨੂੰ ਪਤਾ ਲੱਗ ਗਿਆ ਵੀ ਪਰਿਵਾਰ 'ਚੋਂ ਮਾਤਾ ਜੀ ਹੁਣੀ ਵਿਛੜ ਗਏ,
ਹੂੰ। ਉਹਨਾਂ ਨੂੰ ਲੱਭਦਾ ਲੱਭਦਾ ਆ ਗਿਆ।
ਉਹਨਾਂ ਨੂੰ ਲੱਭਦਾ ਲੱਭਦਾ। ਪਰ ਛੋਟੇ ਸਾਹਿਬਜ਼ਾਦੇ ਔਰ ਮਾਤਾ ਜੀ ਇਹਨੂੰ ਮਿਲ ਪਏ।
ਹੂੰ।
ਇਹ ਕਹਿੰਦਾ ਜੀ ਮੈਂ ਤੁਹਾਡਾ ਸੇਵਾਦਾਰ ਹਾਂ, ਮੈਂ ਇੱਦਾਂ ਕਰਕੇ। ਮਾਤਾ ਜੀ ਕਹਿੰਦੇ ਚੱਲ ਠੀਕ ਹੈ, ਤੂੰ ਇਉਂ ਕਰ ਫਿਰ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੂੰ ਮਿਲਾ ਦੇ, ਜਿਵੇਂ ਕਿਵੇਂ ਕਰ।
ਜੀ। ਹੂੰ।
ਅਤੇ ਕਹਿੰਦਾ ਜੀ ਮੈਂ ਦੇਖਦਾ। ਤੁਸੀਂ ਹਾਂਜੀ,
ਜਦੋਂ ਮਾਤਾ ਜੀ ਉੱਥੋਂ ਫਿਰ ਕੁੰਮਾ ਮਾਸ਼ਕੀ ਦੀ ਸ਼ਰਨ ਤੋਂ ਫਿਰ ਕਿਸ ਪਾਸੇ ਵੱਲ ਗਏ?
ਜਦੋਂ ਕੁੰਮਾ ਮਾਸ਼ਕੀ ਕੋਲ ਪਹੁੰਚਦੇ ਆ ਜੀ,
ਜੀ।
ਉੱਥੇ ਗੰਗੂ ਜਿਹਨੂੰ ਕਹਿੰਦੇ ਆ ਹੈ ਨਾ, ਕਈ ਵਾਰੀ ਆਪਾਂ ਬ੍ਰਾਹਮਣ ਕਹਿ ਦਿੰਦੇ ਹਾਂ ਕਿਉਂਕਿ ਜਾਤੀ ਉਹਦੀ ਉਹ ਸੀ।
ਹਾਂਜੀ। ਜੀ।
ਮੈਂ ਵੀ ਬੇਨਤੀ ਕਰਾਂ ਵੀ ਜਾਤੀ ਕਰਕੇ ਕੋਈ ਬੰਦਾ ਚੰਗਾ ਨਹੀਂ ਜਾਂ ਮਾੜਾ ਨਹੀਂ।
ਹਾਂਜੀ।
ਕੋਈ ਆਖੀਏ ਵੀ ਇਹ ਬ੍ਰਾਹਮਣ ਹੈ ਉੱਚਾ ਹੈ, ਜਾਂ ਕੋਈ ਹੋਰ ਹੈ ਕੋਈ ਨੀਵਾਂ ਹੈ।
ਹੂੰ। ਜੀ।
ਇਹ ਬੰਦੇ ਦੇ ਕਰਮ ਚੰਗੇ ਹੋਣ ਤੇ ਉਹ ਚੰਗਾ, ਜੇ ਕਰਮ ਮਾੜੇ ਹੋਣ ਤੇ ਮਾੜਾ ਹੈ।
ਹਾਂਜੀ। ਤਾਂ ਮਾੜਾ।
ਪਰ ਉਹਦੀ ਜਾਤੀ ਬ੍ਰਾਹਮਣ ਸੀ, ਇਸ ਲਈ ਉਹਨੂੰ ਜ਼ਿਆਦਾਤਰ ਲੋਕੀ ਗੰਗੂ ਬ੍ਰਾਹਮਣ ਕਹਿ ਦਿੰਦੇ ਆ।
ਹਾਂਜੀ।
ਇਹ 'ਚ ਕੋਈ ਗੁਰੇਜ਼ ਵੀ ਨਹੀਂ ਆਪਾਂ ਕਰ ਸਕਦੇ।
ਜੀ।
ਅਤੇ ਉੱਥੋਂ ਫਿਰ ਰਾਤ ਉੱਥੇ ਰੁਕ ਕੇ ਅਗਲੇ ਦਿਨ ਫਿਰ ਇਹ ਮਿਲਦਾ।
ਹਾਂਜੀ।
ਜਦੋਂ ਮਾਤਾ ਜੀ ਉੱਥੋਂ ਚੱਲਦੇ ਆ, ਮਾਤਾ ਅਗਲੇ ਦਿਨ ਉਹ ਆਪਣੀ ਬੇੜੀ 'ਚ ਬਿਠਾਉਂਦਾ ਕੁੰਮਾ ਮਾਸ਼ਕੀ, ਮਾਸ਼ਕੀ ਜਾਣੀ ਮਲਾਹ, ਕੁੰਮਾ ਮਲਾਹ ਆਪਣੀ ਬੇੜੀ 'ਚ ਮਾਤਾ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ, ਨਾਲ ਉਹਨਾਂ ਦੀ ਖੱਚਰ ਸੀ ਉਹਨੂੰ ਵੀ ਚਾੜ੍ਹਦਾ ਅਤੇ ਇਹਨੂੰ ਗੰਗੂ ਨੂੰ ਵੀ ਇਹਨੂੰ ਨਾਲ ਲੈ ਜਾਂਦੇ।
ਹਾਂਜੀ। ਜੀ। ਜੀ। ਹਾਂਜੀ। ਹਾਂਜੀ। ਜੀ। ਹਾਂਜੀ।
ਪਰਲੇ ਪਾਸੇ ਜਾ ਕੇ ਇੱਕ ਰੁੱਖ ਦੇ ਨਾਲ ਬੇੜੀ ਬੰਨ੍ਹੀ ਜਾਂਦੀ ਹੈ, ਉੱਥੋਂ ਉਤਾਰਿਆ ਜਾਂਦਾ ਅਤੇ ਉੱਥੇ ਹੀ ਲక్ష్ਮੀ ਵੀ ਮਿਲਦੀ ਹੈ ਮਾਤਾ ਜੀ ਨੂੰ।
ਹੂੰ। ਜੀ। ਹਾਂਜੀ।
ਮਾਤਾ ਜੀ, ਮਾਤਾ ਗੁਜਰੀ ਜੀ ਕੁੰਮੇ ਮਾਸ਼ਕੀ ਨੂੰ ਵੀ ਕੁਛ ਮਾਇਆ ਦਿੰਦੇ ਆ, ਪੈਸੇ ਦਿੰਦੇ ਆ ਅਤੇ ਉਸ ਲక్ష్ਮੀ ਨੂੰ ਵੀ ਲੋੜਵੰਦ ਸੀ, ਹਰੇਕ ਆਏ ਗਏ ਦੀ ਸੇਵਾ ਕਰਦੀ ਸੀ, ਚੰਗੀ ਔਰਤ ਸੀ, ਬੜੇ ਚੰਗੇ ਲੋਕ ਹੁੰਦੇ ਆ।
ਹਾਂਜੀ। ਹੂੰ। ਜੀ। ਹਾਂਜੀ, ਹਾਂ।
ਉਹਨੇ ਸੇਵਾ ਕੀਤੀ ਮਾਤਾ ਜੀ ਦੀ। ਮਾਤਾ ਜੀ ਹੋਣਾ ਨੇ ਫਿਰ ਉਹਨੂੰ 5 ਮੋਹਰਾਂ ਦਿੱਤੀਆਂ, ਕੰਗਣ ਵੀ ਦੇ ਦਿੱਤੇ ਮਾਤਾ ਜੀ ਨੇ ਸੋਨੇ ਦੇ ਉਹਨੂੰ ਲਾ ਕੇ ਆਪਣੇ।
ਜੀ। ਕੋਈ ਮਨ 'ਚ ਨਹੀਂ ਰੱਖਿਆ ਵੀ ਨਾ, ਸਾਰਾ ਕੁਝ ਲਾ ਕੇ ਦਿੱਤਾ।
ਹਾਂ, ਕਾਫੀ ਕੁਝ ਦਿੱਤਾ, ਕਈ ਅਸ਼ੀਸ਼ਾਂ ਦਿੱਤੀਆਂ।
ਜੀ।
ਅਤੇ ਕੁੰਮੇ ਨੂੰ ਵੀ ਮਾਤਾ ਜੀ ਨੇ ਆਖਿਆ ਤੂੰ ਔਖੇ ਵੇਲੇ ਸਾਡੇ ਕੰਮ ਆਇਆ, ਤੈਨੂੰ ਇਹਦਾ ਬਹੁਤ ਫਲ ਮਿਲੂਗਾ।
ਹੂੰ। ਜੀ।
ਇਤਿਹਾਸ ਜਦੋਂ ਪੜ੍ਹਦੇ ਹਾਂ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਸਮੇਂ ਇਹ ਜਾ ਕੇ ਬਾਬਾ ਜੀ ਨੂੰ ਮਿਲਿਆ
ਹਾਂਜੀ। ਅੱਛਾ।
ਅਤੇ ਬਾਬਾ ਜੀ ਨੂੰ ਫਿਰ ਇਹਨੇ ਦੱਸੀ ਸਾਰੀ ਗੱਲ ਵੀ ਇੱਦਾਂ ਕਰਕੇ ਮਾਤਾ ਜੀ ਹੁਣੀ ਮੇਰੇ ਕੋਲ ਰੁਕੇ।
ਹੂੰ, ਮੈਂ ਸੇਵਾ ਕੀਤੀ ਉੱਥੇ।
ਫਿਰ ਉਹਨਾਂ ਨੇ ਅੰਮ੍ਰਿਤ ਛਕਾਇਆ ਇਹਨੂੰ ਵੀ ਤੂੰ ਫਿਰ ਚਾਹੁੰਦਾ? ਕਹਿੰਦਾ ਮੈਂ ਉਸ ਦਿਨ ਤੋਂ ਬਾਅਦ ਤੇ ਮੈਂ ਮਾਤਾ ਜੀ ਹੁਣਾਂ ਦਾ ਹੀ ਨਾਮ ਜਪਦਾ।
ਹੂੰ।
ਫਿਰ ਇਹਨੇ ਅੰਮ੍ਰਿਤ ਛਕਿਆ, ਸਿੰਘ ਸਜ ਗਿਆ, ਕਰਮ ਸਿੰਘ ਬਣਿਆ।
ਹੂੰ।
ਤੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਹੋਣਾ ਨੇ ਇਹਨੂੰ ਬਹੁਤ ਖੁੱਲ੍ਹੀ ਮਾਇਆ ਦਿੱਤੀ ਔਰ ਆਖਿਆ ਤੂੰ ਜ਼ਿੰਦਗੀ 'ਚ ਜਦੋਂ ਵੀ ਕਿਤੇ ਤੈਨੂੰ ਲੋੜ ਪਵੇ ਸਾਡੇ ਕੋਲ ਬੇਝਿਜਕ ਹੋ ਕੇ ਆ ਜੀ, ਤੈਨੂੰ ਪੁੱਛਣ ਦੀ ਲੋੜ ਨਹੀਂ ਕੁਛ, ਕਿਉਂਕਿ ਖਾਲਸੇ 'ਚ ਇਹ ਹੁੰਦਾ ਵੀ ਅਹਿਸਾਨ ਨਹੀਂ ਭੁੱਲਦੇ ਆਪਾਂ ਬੰਦੇ, ਹੈ ਨਾ। ਇੱਥੋਂ ਫਿਰ ਗੰਗੂ ਲੈ ਗਏ ਇਹਨਾਂ ਨੂੰ।
ਅੱਛਾ।